ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet singh bhakna। ਹੁਣ ਤੱਕ ਦੀ ਵੱਡੀ ਖਬਰ ਤੁਹਾਡੇ ਵਾਸਤੇ ਲੈ ਕੇ ਆਇਆ। ਪੱਛਮੀ ਬੰਗਾਲ ਦੇ ਮਾਲਦਾ ਦੇ ਵਿੱਚ police ਨੇ ਇੱਕ ਸੈਕਸ ਰੈਕਟ ਦਾ ਭਾਂਡਾ ਫੋੜ ਕਰਿਆ ਜੀ। police ਨੇ ਰੈਕਟ ਦੇ ਵਿੱਚ ਸ਼ਾਮਲ ਸੱਤ ਕਾਲ ਗਰਲ ਸਮੇਤ ਪੰਦਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਤੇ ਜਿਨ੍ਹਾਂ ਤੋਂ ਹੁਣ ਪੁੱਛਤਾਛ ਕਰ ਰਹੇ ਕਿ ਤੁਸੀਂ ਕੌਣ ਹੈ, ਕਿੱਥੋਂ ਆਏ। ਇੰਗਲਿਸ਼ ਇਹ ਕਹਿ ਸਕਦੇ ਆ ਬਾਜ਼ਾਰ police ਦੇ ਮੁਤਾਬਕ ਜਿਹੜਾ ਕਿ ਮੁਖਬਰ ਨੇ ਸੂਚਨਾ ਦਿੱਤੀ ਸੀ ਕਿ S N B S T C bus depot ਦੇ ਨਾਲ ਇੱਕ ਹੋਟਲ ਹੈ, ਉਹਦੇ ਵਿੱਚ ਰੇਡ ਕੀਤੀ ਤੇ ਹੋਟਲ ਦੇ ਵਿੱਚ ਸੈਕਸ ਰੈਕਟ ਦਾ ਜਿਹੜਾ ਕਿ ਕੰਮ ਚੱਲ ਰਿਹਾ ਸੀ। police ਨੇ ਹੋਟਲ ਦੇ ਕਮਰਿਆਂ ਦੇ ਵਿੱਚ ਸੱਤ ਕਾਲ ਗਰਲ ਸਮੇਤ ਪੰਦਰਾਂ ਲੋਕਾਂ ਨੂੰ ਆਪੱਤੀਜਨਕ ਇੱਕ ਬਹੁਤ ਸ਼ਰਮਯੋਗ ਹਾਲਤ ਦੇ ਵਿੱਚ ਗ੍ਰਿਫਤਾਰ ਕੀਤਾ। ਸੋ ਇਹ ਕਹਿ ਸਕਦੇ ਹੱਥੇ ਚੜੀਆਂ ਜਿਹੜੀਆਂ ਕਿ ਉਹ ਕਾਲ ਗਰਲਸ ਸੀ, ਉਹਨਾਂ ਦੀ ਉਮਰ ਉੱਨੀ ਤੋਂ ਛੱਬੀ ਸਾਲ ਦੀ ਸੀ। police ਸਟੇਸ਼ਨ ਦੇ ਵਿੱਚ ਇੰਚਾਰਜ ਜਿਹੜੇ ਸੀ ਉਹਨੇ ਦੱਸਿਆ ਕਿ police ਨੇ ਹੋਟਲ ਦੇ ਮਾਲਕ ਤਾਰਾ ਸ਼ੰਕਰ ਸਿੰਘ ਤੇ ਮੈਨੇਜਰ ਰਿਟੂ ਪਾਲ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ। ਫਿਲਹਾਲ police ਸਾਰੇ ਆਰੋਪੀਆਂ ਨੂੰ ਪੁੱਛਤਾਛ ਕਰ ਰਹੀ ਹੈ ਕਿ ਤੁਸੀਂ ਕਿਸ ਤਰ੍ਹਾਂ, ਕੌਣ ਹੋ, ਕੀ ਹੋ। ਤੇ ਤੁਹਾਨੂੰ ਦੱਸ ਦਈਏ ਕਿ ਸ਼ਨੀਵਾਰ ਨੂੰ police ਨੂੰ ਗੁਪਤ ਸੂਚਨਾ ਮਿਲੀ ਸੀ ਇਲਾਕੇ ਦੇ ਵਿੱਚ ਜਿਹੜਾ ਕਿ ਇੱਕ ਗਵਰਨਮੈਂਟ ਕਲੋਨੀ ਦੇ ਵਿੱਚ ਰੇਡ ਕੀਤੀ ਸੀ ਉਹਨਾਂ ਨੇ। ਇਸ ਦੌਰਾਨ ਸਿਲੀਗੁੜੀ ਨਿਵਾਸੀ ਇੱਕ ਕੁੜੀ ਮਾਲਦਾ ਨਿਵਾਸੀ ਇੱਕ ਮਹਿਲਾ ਦੇ ਨਾਲ ਆਪੱਤੀਜਨਕ ਮਤਲਬ ਹਾਲਤ ਦੇ ਵਿੱਚ ਇੱਕ ਯੁਵਕ ਦੇ ਨਾਲ, ਮਾਫ ਕਰਨਾ, ਮਿਲੀ ਸੀ। ਸਿਲੀਗੁੜੀ ਦਾ ਨਿਵਾਸੀ ਸੀ ਉਹ ਯੁਵਕ ਤੇ police ਨੇ ਦੋਨਾਂ ਨੂੰ ਹਿਰਾਸਤ ਲਿੱਤਾ ਤੇ ਪੁੱਛਤਾਛ ਕੀਤੀ ਤੇ ਜਦੋਂ ਉਹਨਾਂ ਨੇ ਦੱਸਿਆ ਤੇ ਉਹਨਾਂ ਨੇ ਦੱਸਿਆ ਕਿ ਮਾਲਦਾ ਵਿੱਚ ਕਈ ਸੈਕਸ ਰੈਕਟ ਚੱਲ ਰਹੇ ਆ। ਉਹਨਾਂ ਦਾ ਉਹਨਾਂ ਨੇ ਖੁਲਾਸਾ ਕੀਤਾ ਵੀ ਇਹ ਇੱਕ ਨਹੀਂ ਬਹੁਤ ਚੱਲ ਰਹੇ ਆ। police ਨੇ ਸ਼ੁਰੂਆਤੀ ਜਾਂਚ ਦੇ ਬਾਅਦ ਇਹ ਜਿਹੜੀ ਪਕੜੀ ਜਨਾਨੀਆਂ ਦੀ ਕਾਉਂਸਲਿੰਗ ਕਰਵਾਈ ਹੈ। ਫਰਵਰੀ ਮਾਹ ਜੇ ਗੱਲ ਕਰੀਏ, ਫਰਵਰੀ ਦਾ ਮਹੀਨਾ ਸੈਕਸ ਰੈਕਟ ਦੇ ਵਿੱਚ ਫੜੀਆਂ ਗਈਆਂ ਜਨਾਨੀਆਂ, ਮਜਬੂਰੀ ਦਾ ਹਵਾਲਾ ਦਿੱਤਾ ਇਹਨਾਂ ਸਾਰੀਆਂ ਜਨਾਨੀਆਂ ਨੇ ਕਿ ਇਸ ਧੰਦੇ ਦੇ ਵਿੱਚ ਉਹ ਤਾਂ ਉਤਰੀਆਂ, ਘਰ ਦੀ ਪ੍ਰੋਬਲਮਸ, ਪੈਸੇ ਦੀ ਪ੍ਰੋਬਲਮਸ ਕਰਕੇ ਇਹ ਸਾਰੇ ਕੰਮ ਉਹਨਾਂ ਨੂੰ ਮਜਬੂਰਨ ਕਰਨੇ ਪੈ ਰਹੇ ਆ। police ਨੇ ਕਾਉਂਸਲਿੰਗ ਕਰਨ ਤੋਂ ਬਾਅਦ ਇਹਨਾਂ ਜਨਾਨੀਆਂ ਨੂੰ ਛੱਡ ਵੀ ਦਿੱਤਾ। ਸੋ ਗਰੀਬੀ ਹੈ ਜੀ, ਗਰੀਬੀ ਕਰਕੇ ਉਹਨਾਂ ਨੇ ਕਿਹਾ ਕਿ ਸਾਨੂੰ ਇਹ ਸਾਰੇ ਕੰਮ ਮਜਬੂਰਨ ਕਰਨੇ ਪੈਂਦੇ ਨੇ। ਸੋ ਜਿਸ ਤੋਂ ਬਾਅਦ police ਨੇ ਉਹਨਾਂ ਨੂੰ ਰਹਿਮ ਦੇ ਆਧਾਰ ਦੇ ਉੱਪਰ ਉਹਨਾਂ ਦੀ ਕਾਉਂਸਲਿੰਗ ਕਰਨ ਤੋਂ ਬਾਅਦ ਛੱਡ ਦਿੱਤਾ। ਸੋ ਇੱਕ ਵੱਡਾ ਸੈਕਸ ਰੈਕਟ ਦਾ ਜਿਹੜਾ ਕਿ ਪਰਦਾਫਾਸ਼ ਕੀਤਾ ਗਿਆ, ਸੈਕਸ ਰੈਕਟ ਦਾ ਭਾਂਡਾ ਫੋੜ ਕੀਤਾ ਗਿਆ। ਹੋਟਲ ਦੇ ਵਿੱਚ ਆਪੱਤੀਜਨਕ ਹਾਲਤ ਦੇ ਵਿੱਚ ਇਹ ਜਿਹੜੇ ਕਿ ਜੋੜੇ ਮਿਲੇ ਨੇ, ਸੱਤ ਕਾਲ ਗਰਲਜ਼ ਮਿਲੀਆਂ ਨੇ, ਉਹਨਾਂ ਨੂੰ ਫੜ ਕੇ police ਵਾਲੇ ਹੁਣ ਪੁੱਛਤਾਛ ਕਰ ਰਹੇ ਨੇ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਦੁਨੀਆ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆ ਜਾਓ ਸਾਡੇ YouTube channel AAJ News Wala ਦੇ ਉੱਪਰ। ਤੇ ਪਰਮਜੀਤ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।